ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਰਾਏ ਜੀ।
ਭੁਪਿੰਦਰ ਸਿੰਘ ਜੀ, ਅੱਜ ਜਿਹੜੀ ਸੁਸਾਇਟੀ ਦੀ ਹੁਣ ਪਿੱਛੇ ਚੋਣ ਹੋਈ ਹੈ, ਉਹਦੇ ਤੁਸੀਂ ਪ੍ਰਧਾਨ ਲਾਏ ਗਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਚੋਣ ਦੇ ਉੱਤੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਣੇ ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੈਨੂੰ ਮੈਂਬਰ ਚੁਣਿਆ ਸਰਬਸੰਮਤੀ ਨਾਲ। ਉਸ ਤੋਂ ਅੱਗੇ ਮੈਂ ਆਪਣੇ ਮੈਂਬਰਾਂ ਦਾ ਧੰਨਵਾਦ ਕਰਨਾ ਚਾਹੂੰਗਾ, ਉਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ ਸਰਬਸੰਮਤੀ ਨਾਲ।
ਤੇ ਜਿਵੇਂ ਆਪਾਂ ਗੱਲ ਸੁਸਾਇਟੀ ਦੀ ਗੱਲ ਕਰੀਏ ਕਿ ਸੁਸਾਇਟੀ ਘਾਟੇ ਚੱਲਦੀ ਹੈ ਕਿ ਮੁਨਾਫੇ ਚੱਲਦੀ ਹੈ, ਆਉਣ ਤੁਹਾਡੇ ਜਿਹੜਾ ਪਹਿਲੀ ਕੀ ਸਟੈਪ ਚੱਕੋਗੇ, ਕੀ ਸੁਸਾਇਟੀ ਲਈ ਕਰੋਗੇ?
ਸੁਸਾਇਟੀ ਹਜੇ ਤਾਂ ਜੀ 2 ਦਿਨ ਹੋਏ ਨੇ ਪ੍ਰਧਾਨ ਬਣੇ ਨੂੰ। ਦੇਖਦੇ ਹਾਂ ਜੀ, ਉੱਥੇ ਸੁਸਾਇਟੀ ਜੇ ਤਾਂ ਪ੍ਰੋਫਿਟ ਦੇ ਵਿੱਚ ਹੋਈ ਤਾਂ ਉਹਨੂੰ ਹੋਰ ਜ਼ਿਆਦਾ ਪ੍ਰੋਫਿਟ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਪੂਰੀ ਕਰਾਂਗੇ। ਜੇ ਘਾਟੇ ਦੇ ਵਿੱਚ ਹੋਈ ਤਾਂ ਉਹਨੂੰ ਪੂਰੀ ਤਨਦੇਹੀ ਲਾਵਾਂਗੇ ਜੀ, ਉਹਨੂੰ ਪੂਰੀ ਜ਼ਿਆਦਾ ਪ੍ਰੋਫਿਟ ਦੇ ਵਿੱਚ ਲਿਆਉਣ ਦੇ ਵਿੱਚ।
ਜੇ ਆਪਾਂ ਸੁਸਾਇਟੀ ਦੀ ਗੱਲ ਕਰੀਏ, ਸੁਸਾਇਟੀ ਦੇ ਵਿੱਚ ਕਿਸਾਨਾਂ ਲਈ ਕੀ ਕੀ ਉਪਲਬਧੀਆਂ ਨੇ, ਕੀ ਕੀ ਬੈਨੀਫਿਟ ਮਿਲਦੇ ਆ ਕਿਸਾਨਾਂ ਵਾਸਤੇ?
ਦੇਖੋ ਜੀ, ਪਰਾਲੀ ਸਾਂਭਣ ਵਾਸਤੇ ਆਪਣੇ ਕੋਲ ਇੰਪਲੀਮੈਂਟਸ ਹੈਗੇ ਤੇ ਹੁਣ ਮੇਰੀ ਕੋਸ਼ਿਸ਼ ਹੈ ਵੀ ਤਿੰਨ ਚਾਰ ਇੰਪਲੀਮੈਂਟਸ ਅਸੀਂ ਝੋਨੇ ਦੇ ਕਣਕ ਦੀ ਬਿਜਾਈ ਤੋਂ ਪਹਿਲਾਂ ਹੋਰ ਲੈ ਕੇ ਆਈਏ ਤੇ ਟਰੈਕਟਰ ਹੈਗੇ ਜੀ ਆਪਣੇ ਕੋਲ। ਮੈਂ ਕਿਸਾਨਾਂ ਨੂੰ ਕਹਿਣਾ ਚਾਹਾਂਗਾ ਕਿ ਆਪਾਂ ਪਰਾਲੀ ਨੂੰ ਅੱਗ ਨਾ ਲਗਾਈਏ ਤੇ ਸੁਸਾਇਟੀਆਂ ਦੇ ਵਿੱਚ ਜਿਹੜੇ ਇੰਪਲੀਮੈਂਟਸ ਖੜੇ ਨੇ, ਉਹਨਾਂ ਦਾ ਵੱਧ ਤੋਂ ਵੱਧ ਲਾਹਾ ਲਿੱਤਾ ਜਾਵੇ।
ਜੇ ਆਪਾਂ ਗੱਲ ਜਿਵੇਂ ਤੁਸੀਂ ਅੱਜ ਪ੍ਰਧਾਨ ਬਣੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਉਹਨਾਂ ਮੈਂਬਰਾਂ ਨੂੰ, ਡਾਇਰੈਕਟਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜੀ, ਆਪਣੇ ਮੈਂਬਰਾਂ ਦਾ, ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ।